ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਾਇਤਾ ਬਣਾਵਾਂਗੇ ਬੈਂਗਣੀ ਦਾ ਤੇ ਪਿਆਜ਼ ਦਾ। ਆਪਣੇ ਘਰੇ ਬੈਂਗਣੀਆਂ ਲੱਗੀਆਂ ਹੋਈਆਂ ਤੇ ਰਾਇਤਾ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਿਲਕੁਲ ਦੇਸੀ ਤਰੀਕੇ ਨਾਲ ਬਣਾਵਾਂਗੇ ਬੈਂਗਣੀ ਦਾ ਤੇ ਪਿਆਜ਼ ਦਾ ਰਾਇਤਾ, ਤੇ ਤੁਸੀਂ ਵੀ ਬਣਾ ਕੇ ਦੇਖਿਓ, ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਤੇ ਬਹੁਤ ਟੇਸਟੀ ਬਣਦਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਚਲੋ ਜੀ, ਆਪਾਂ ਰਾਇਤਾ ਬਣਾਉਣੇ ਆ। ਆਪਾਂ ਚੁੱਲ੍ਹੇ ਤੇ ਕੜਾਹੀ ਰੱਖ ਲਈ, ਹੁਣ ਆਪਾਂ ਇਹ 'ਚ ਥੋੜ੍ਹਾ ਜਿਹਾ ਘਿਓ ਪਾਉਣੇ ਆ। ਆਪਣਾ ਘਿਓ ਗਰਮ ਹੋਣ ਲੱਗ ਗਿਆ, ਹੁਣ ਆਪਾਂ ਇਹ 'ਚ ਜੀਰਾ ਪਾਵਾਂਗੇ। ਜੀਰਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹ 'ਚ ਪਿਆਜ਼ ਪਾਉਣੇ। ਆਪਾਂ ਬਣਾਉਣੇ ਅੱਜ ਬੈਂਗਣੀ ਦਾ ਤੜਕੇ ਵਾਲਾ ਰਾਇਤਾ। ਹਲਕੇ ਜਿਹੇ ਆਪਣੇ ਪਿਆਜ਼ ਭੁੱਜ ਗਏ, ਹੁਣ ਆਪਾਂ ਇਹ 'ਚ ਬੈਂਗਣੀ ਪਾਉਣੀ। ਆਪਣੀ ਬੈਂਗਣੀ ਵੀ ਭੁੱਜ ਗਈ, ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਆਪਣੇ ਹੁਣ ਪਿਆਜ਼ ਤੇ ਬੈਂਗਣੀ ਭੁੱਜ ਗਈ, ਹੁਣ ਆਪਾਂ ਇਹਨਾਂ ਨੂੰ ਭਾਂਡੇ 'ਚ ਕੱਢ ਲਾਂਗੇ, ਠੰਡਾ ਕਰਕੇ ਫਿਰ ਆਪਾਂ ਰਾਇਤਾ ਪਾਵਾਂਗੇ। ਆਪਾਂ ਰਾਇਤਾ ਪਾਉਂਦੇ ਹਾਂ ਬੈਂਗਣੀ ਦਾ, ਤੇ ਆਪਾਂ ਦਹੀਂ ਫੈਂਟ ਲਈ, ਤੇ ਹੁਣ ਆਪਾਂ ਦਹੀਂਆਂ 'ਚ ਪਾਉਂਦੇ ਹਾਂ। ਆਪਾਂ ਦਹੀਂ ਪਾ ਲਈ, ਹੁਣ ਆਪਾਂ ਇਹ 'ਚ ਆਹ ਪਿਆਜ਼ ਤੇ ਭੁੰਨੇ ਸੀਗੇ ਬੈਂਗਣੀ, ਇਹ ਪਾਉਂਦੇ ਹਾਂ। ਹੁਣ ਆਪਾਂ ਇਹ 'ਚ ਨਮਕ ਪਾਉਣੇ ਆ, ਆਪਾਂ ਉਹ 'ਚ ਵੀ ਪਾਇਆ ਸੀ ਨਮਕ, ਥੋੜ੍ਹਾ ਜਿਹਾ ਪਾਵਾਂਗੇ। ਹੁਣ ਆਪਾਂ ਲਾਲ ਮਿਰਚ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਉਹ 'ਚ ਵੀ ਪਾਈ ਸੀ, ਹੁਣ ਆਪਾਂ ਜੀਰਾ ਪਾਵਾਂਗੇ।
ਲਓ ਜੀ, ਆਪਣਾ ਰਾਇਤਾ ਬਣ ਕੇ ਤਿਆਰ ਆ, ਪਿਆਜ਼ ਬੈਂਗਣੀ ਦਾ, ਪਿਆਜ਼ ਤੇ ਬੈਂਗਣੀ ਦਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਵੇ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।